ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ ਗੁਰਦਾਸਪੁਰ ਤੋਂ। ਅੱਜ ਇੱਕ ਬਹੁਤ ਵੱਡਾ ਜਿਹੜਾ ਆ ਖੁਸ਼ੀ ਦਾ ਮੌਕਾ ਜਿਹੜਾ ਆ ਉਹ ਦੇਖਣ ਨੂੰ ਮਿਲਦਾ ਪਿਆ ਆ ਤੇ ਇਹ ਖੁਸ਼ੀ ਦਾ ਮੌਕਾ ਜਿਹੜਾ ਆ ਉਹ ਮਹਾਸ਼ਾ ਕਮਿਊਨਿਟੀ ਦੇ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਹੈ, ਜਿੱਥੇ ਅੱਜ ਇਹ ਸਾਰੀ ਕਮਿਊਨਿਟੀ ਜਿਹੜੀ ਹੈ ਇਕੱਠੀ ਹੋ ਕੇ ਹਨੂੰਮਾਨ ਚੌਂਕ ਦੇ ਵਿੱਚ ਆਪਣੀ ਖੁਸ਼ੀ ਜਿਹੜੀ ਹੈ ਉਹ ਪਬਲਿਕਲੀ ਜਿਹੜਾ ਆ ਉਹ ਮਨਾ ਰਹੀ ਹੈ ਤੇ ਇੱਥੇ ਬਹੁਤ ਸਾਰੇ ਜਿਹੜੇ ਆ ਉਹ ਸੱਜਣ ਇਕੱਠੇ ਹੋਏ ਨੇ ਤੇ ਲੱਡੂ ਵੰਡਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ, ਜਨਤਾ ਦਾ ਮੂੰਹ ਮਿੱਠਾ ਕਰਵਾਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ। ਥੋੜ੍ਹੀ ਜਿਹੀ ਗੱਲ ਮੈਂ ਦੱਸ ਦੇਣਾ ਚਾਹਾਂਗਾ ਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਆ ਉਹ ਸਾਡੇ ਗੁਰੂ ਮਹਾਰਾਜ ਦੇ ਜਿਹੜਾ ਮੁੱਖ ਭਵਨ ਆ ਦਲਿਤਾ ਧਾਮ, ਉੱਥੇ ਵਾਸਤੇ ਜਿਹੜੀ ਟ੍ਰੇਨ ਜਾਂਦੀ ਸੀ, ਪਰ ਹੁਣ ਕਿਹਾ ਜਾ ਰਿਹਾ ਕਿ ਉਹ ਟ੍ਰੇਨ ਜਿਹੜੀ ਹੈ ਉਹ Galta Dham ਐਕਸਪ੍ਰੈਸ ਦੇ ਨਾਂ ਦੇ ਨਾਲ ਹੀ ਚੱਲਿਆ ਕਰੇਗੀ, ਜਿਹੜੀ ਕਿ ਹੁਣੇ-ਹੁਣੇ ਖੁਸ਼ੀ ਜਿਹੜੀ ਉਹ ਜ਼ਾਹਿਰ ਕਰਦੇ ਪਏ ਨੇ। ਬਿੰਦੀਆ ਜੀ ਨੇ ਜਿਹੜਾ ਆ ਸਾਰੀ ਕਮਿਊਨਿਟੀ ਨੂੰ ਇਕੱਠਿਆਂ ਕਰਕੇ ਜਿਹੜਾ ਆ ਇਹ ਖੁਸ਼ੀ ਦਾ ਮੌਕਾ ਜਿਹੜਾ ਆ ਉਹ ਦਿੱਤਾ ਆ ਤੇ ਲੱਡੂ ਵੰਡਣ ਦੀ ਜਿਹੜੀ ਤਿਆਰੀ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਜਿਹੜਾ ਆ ਉਹ ਬਿੰਦੀਆ ਜੀ ਵੱਲ ਹੀ ਚੱਲਾਂਗੇ ਤੇ ਜਾਣਦੇ ਹਾਂ ਕਿ ਉਹ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ। ਬਿੰਦੀਆ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਸਭ ਤੋਂ ਪਹਿਲਾਂ DPC Punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਜੈ ਸ਼੍ਰੀ ਰਾਮ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ, ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ। ਮੈਂ ਬਿੰਦੀਆ ਮਹਾਸ਼ਾ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੀ ਹਾਂ ਤੇ ਜਿਹਦੇ ਕਰਕੇ ਸਾਡੇ ਗੁਰੂ ਅਰਾਧਿਆ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਨੇ ਕਾਫੀ ਚਿਰਾਂ ਤੋਂ ਜਿਹੜੀ ਮੰਗ ਸੀਗੀ, ਪੂਜਾ ਐਕਸਪ੍ਰੈਸ ਦੇ ਨਾਮ ਦੇ ਉੱਤੇ ਸੀਗੀ ਟ੍ਰੇਨ। ਕਾਫੀ ਟਾਈਮ ਤੋਂ ਜੱਦੋ ਜਹਿਦ ਸਾਡੇ ਪਰਿਵਾਰਾਂ ਨੇ, ਬਹੁਤ ਸਾਰੇ ਪਰਿਵਾਰਾਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹਦੇ ਬਾਰੇ ਕੋਸ਼ਿਸ਼ ਕੀਤੀ ਕਿ ਇਹ ਨੇਪਰੇ ਚੜ੍ਹੇ, ਪਰ ਸਮੇਂ-ਸਮੇਂ ਦੀ ਸਰਕਾਰਾਂ ਨੇ, ਸਮੇਂ-ਸਮੇਂ ਦੀ ਹੀ ਗੱਲ ਹੁੰਦੀ ਹੈ। ਸੋ ਇਸ ਵੇਲੇ ਜਿਹੜੀ ਸੈਂਟਰ ਸਰਕਾਰ, ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਸਾਡੀ ਇਹ ਮੰਗ ਨੂੰ ਇੰਪਲੀਮੈਂਟ ਹੋਇਆ। ਮੈਂ ਪਹਿਲੇ ਤੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੀ ਹਾਂ ਔਰ ਇਸ ਕਰਕੇ ਕਰਦੀ ਹਾਂ ਕਿ ਜਿਹੜੇ ਪਿੱਛੇ ਪਹਿਲਗਾਮ ਦੇ ਵਿੱਚ ਜੋ ਹਾਲਾਤ ਹੋਏ ਨੇ, ਅੱਜ ਸਾਡਾ ਹਿੰਦੁਸਤਾਨ ਸਹੀ ਔਰ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ ਔਰ ਖਾਸ ਕਰਕੇ ਨੇਵੀ ਔਰ ਜਲ ਥਲ ਤੇ ਵਾਯੂ ਸੈਨਾ ਜਿਹੜੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਪਰਿਵਾਰ ਨੇ ਜਿਨ੍ਹਾਂ ਦੇ ਕਰਕੇ ਅੱਜ ਅਸੀਂ ਇਹ ਸਮਾਗਮ ਵੀ ਮਨਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਹੈ ਔਰ ਅਰਦਾਸ ਵੀ ਕਰਦੀ ਹਾਂ ਆਪਣੇ ਵੀਰਾਂ ਦੇ ਲਈ ਕਿ ਉਹਨਾਂ ਦੀ ਚੜ੍ਹਦੀ ਕਲਾਵਾਂ 'ਚ ਰਹਿਣ ਤੇ ਲੰਬੀ ਉਮਰ ਹੋਵੇ। ਸੋ ਮੈਂ ਸੈਂਟਰ ਸਰਕਾਰ ਦੇ ਰੇਲਵੇ ਮੰਤਰੀ ਜੀ ਦਾ ਧੰਨਵਾਦ ਕਰਦੀ ਹਾਂ ਔਰ ਰਵਨੀਤ ਬਿੱਟੂ ਜੀ ਦਾ ਧੰਨਵਾਦ ਕਰਦੀ ਹਾਂ। ਕਾਫੀ ਵਾਰ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ ਔਰ ਉਹਨਾਂ ਨੇ ਕਦੀ ਵੀ ਨਾ ਨਹੀਂ ਕੀਤੀ। ਉਹਨਾਂ ਨੇ ਹਮੇਸ਼ਾ ਆਸ਼ਵਾਸਨ ਦਿੱਤਾ ਕਿ ਬਿੰਦੀਆ ਜੀ, ਕੋਈ ਗੱਲ ਨਹੀਂ, ਚੜ੍ਹੇਗਾ ਨੇਪਰੇ, ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਲੱਗਾ ਕੋਈ। ਔਰ ਉਸ ਤੋਂ ਇਲਾਵਾ ਮੈਂ ਰੇਲਵੇ ਬੋਰਡ ਦਾ ਵੀ ਧੰਨਵਾਦ ਕਰਦੀ ਹਾਂ, ਕਿ ਜਿਨ੍ਹਾਂ ਨੇ ਇਹ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ, ਜਿਹੜੀ ਕਿ ਅਜਮੇਰ ਜੰਮੂ ਤਵੀ ਹੈ ਨਾ ਜਿਹੜੀ ਚਲਦੀ ਸੀ, ਉਹ ਅੱਜ ਦੇ ਟਾਈਮ ਦੇ ਉੱਤੇ 13 ਤਰੀਕ ਨੂੰ ਇਹ ਇੰਪਲੀਮੈਂਟ ਹੋਇਆ, ਜਿਹੜਾ ਕਿ ਗਲਤਾ ਧਾਮ ਪੂਜਾ ਐਕਸਪ੍ਰੈਸ ਦੇ ਨਾਮ ਦੇ ਉੱਤੇ ਇਹ ਅੱਗੇ ਤੋਂ ਚੱਲਿਆ ਕਰੇਗੀ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿਉਂਕਿ ਉਹ ਸਾਡਾ ਗੁਰੂ ਧਾਮ ਹੈ ਗਲਤਾ ਧਾਮ। ਸੋ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡੇ ਆਏ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਖਾਸ ਕਰਕੇ ਬਜੂਰਾ ਜੀ, ਪਰਸ਼ੋਤਮ ਬਜੂਰਾ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਕਿਉਂਕਿ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਨੇ ਖੁਦ ਮਿਹਨਤ ਕੀਤੀ ਹੈ। ਇਹ ਸਾਰੇ ਪਰਿਵਾਰ ਜਿਹੜੇ ਅੱਜ ਤੁਸੀਂ ਦੇਖ ਰਹੇ ਹੋ, ਸਾਰਿਆਂ ਦੀਆਂ ਦੁਆਵਾਂ ਔਰ ਮਿਹਨਤ ਹੈ ਇਸ ਕੰਮ ਨੂੰ ਨੇਪਰੇ ਚਾੜਨ ਦੇ ਵਿੱਚ। ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦੇਵਾਂਗੀ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਇੱਕ ਛੋਟੀ ਜਿਹੀ ਕਾਲ ਤੇ ਮੇਰਾ ਪਰਿਵਾਰ ਇਕੱਠਾ ਹੋਇਆ। ਸੋ ਇੱਕ ਵਾਰ ਫਿਰ ਤੋਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ।
ਬੜੀ ਵੱਡੀ ਗੱਲ ਆ ਜੀ ਕਿ ਜਦੋਂ ਇੱਕ ਇੰਪਲੀਮੈਂਟ ਹੋ ਜਾਵੇ, ਜਦੋਂ ਇੱਕ ਵੱਖਰੇ ਤਰ੍ਹਾਂ ਦੀ ਖੁਸ਼ੀ ਪਰਿਵਾਰ ਦੇ ਵਿੱਚ ਆ ਜਾਵੇ ਤੇ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਖੁਸ਼ੀ ਉਹ ਸਾਨੂੰ ਜਿਹੜਾ ਆ ਆਪੇ ਤੋਂ ਬਾਹਰ ਵੀ ਕਰ ਦਿੰਦੀ ਹੈ ਤੇ ਆਪੇ ਤੋਂ ਬਾਹਰ ਹੋ ਕੇ ਕਈ ਵਾਰੀ ਅਸੀਂ ਬਹੁਤ ਜ਼ਿਆਦਾ ਜਿਹੜਾ ਖੁਸ਼ੀ ਮਨਾ ਲੈਂਦੇ ਹਾਂ ਤੇ ਉਸੇ ਤਰ੍ਹਾਂ ਦੀ ਖੁਸ਼ੀ ਜਿਹੜੀ ਹੈ ਇੱਥੇ ਵੀ ਇਸ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲਦੀ ਪਈ ਹੈ, ਮਹਾਸ਼ਾ ਕਮਿਊਨਿਟੀ ਦੇ ਵਿੱਚ ਦੇਖਣ ਨੂੰ ਮਿਲਦੀ ਪਈ ਹੈ। ਤੇ ਅਸੀਂ ਵੀ ਆਪਣੇ ਇਸ ਮਾਧਿਅਮ ਦੇ ਰਾਹ ਜਿਹੜਾ ਆ ਨਰਿੰਦਰ ਮੋਦੀ ਜੀ ਦਾ ਜਾਂ ਸੈਂਟਰ ਸਰਕਾਰ ਦਾ ਕਹਿ ਲਈਏ ਤੇ ਅਸੀਂ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਸਾਡੇ ਗੁਰੂ ਮਹਾਰਾਜ ਦੇ ਜਿਹੜਾ ਆ ਉਹ ਗੁਰੂ ਧਾਮ ਦੇ ਨਾਂ ਤੇ ਜਿਹੜੀ ਉਹ ਗੱਡੀ ਨੂੰ ਜਿਹੜਾ ਚਲਾਉਣ ਦੀ ਜਿਹੜੀ ਇਹ ਖੇਚਲ ਕੀਤੀ ਤੇ ਬਹੁਤ ਬਹੁਤ ਧੰਨਵਾਦ ਸਰਕਾਰਾਂ ਦਾ। ਮੇਰੇ ਨਾਲ ਇਸ ਟਾਈਮ ਜੁੱਧਵੀਰ ਜੀ ਵੀ ਨੇ ਤੇ ਜੁੱਧਵੀਰ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹਣਗੇ। ਸਰ, ਕੀ ਕਹਿਣਾ ਚਾਹੋਗੇ ਅੱਜ ਇਸ ਖੁਸ਼ੀ ਦੇ ਮੌਕੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੈਂ ਪਹਿਲਾਂ ਵੀ ਇਹ ਗੱਲ ਡਿਟੇਲ ਵਿੱਚ ਦੱਸ ਚੁੱਕਿਆ ਕਿ ਸ਼੍ਰੀ ਗੁਰੂ ਨਾਭਾ ਦੇ ਨਾਂ ਦੇ ਉੱਤੇ ਟ੍ਰੇਨ ਜਿਹੜੀ ਕਿ ਗਲਤਾ ਧਾਮ ਰੱਖਣ ਦਾ ਕੰਮ 4-5 ਸਾਲ ਤੋਂ ਚੱਲ ਰਿਹਾ ਸੀ ਔਰ ਅੱਜ ਸਾਰਿਆਂ ਦੀ ਮਿਹਨਤ ਨਾਲ, ਸਾਰਿਆਂ ਦੀ ਮੇਲ ਮਿਲਾਪ ਦੇ ਨਾਲ J&K ਵਾਲੇ ਹੋ ਗਏ, ਪੰਜਾਬ ਵਾਲੇ ਹੋ ਗਏ, ਈਵਨ ਰਾਜਸਥਾਨ ਵਾਲੇ ਵੀ ਇਸ ਗੱਲ ਦਾ ਜ਼ੋਰ ਲਾਇਆ ਕਿ ਇਹ ਟ੍ਰੇਨ ਦਾ ਨਾਂ ਗਲਤਾ ਧਾਮ ਪੂਜਾ ਐਕਸਪ੍ਰੈਸ ਰੱਖਿਆ ਜਾਏ। ਅੱਜ ਸਾਡੇ ਵਿੱਚ ਹੱਥ ਵਿੱਚ ਲੈਟਰ ਹੈ, ਇਹ ਲੈਟਰ ਹੈ ਕਿ ਜਿਹੜਾ ਕਿ ਗੌਰਮੈਂਟ ਨੇ ਮਨਜ਼ੂਰ ਕਰਕੇ ਰੇਲਵੇ ਡਿਪਾਰਟਮੈਂਟ ਦੇ ਬੋਰਡ ਨੇ ਇਹ ਗੱਲ ਦੀ ਮਨਜ਼ੂਰੀ ਦੇ ਦਿੱਤੀ ਹੈ ਕਿ ਸ਼੍ਰੀ ਗੁਰੂ ਨਾਭਾ ਦਾਸ ਦਾ ਜਿਹੜਾ ਤਪ ਸਥਾਨ ਹੈ ਗਲਤਾ ਧਾਮ, ਉਸ ਦੇ ਨਾਂ ਦੇ ਉੱਤੇ ਇਹ ਟ੍ਰੇਨ 13 ਤਰੀਕ ਤੋਂ, ਉਹ ਟ੍ਰੇਨ ਤੇ ਉਹੀ ਆ, ਸਵਾਰੀਆਂ ਵੀ ਉਹੀ ਰਹਿਣੀਆਂ ਨੇ, ਕਿਰਾਇਆ ਵੀ ਓਨਾ ਹੀ ਰਹਿਣਾ, ਪਰ ਗਲਤਾ ਧਾਮ ਦਾ ਟ੍ਰੇਨ ਦੇ ਉੱਤੇ ਜਿਹੜਾ ਨਾਂ ਲਿਖਿਆ ਜਾਣਾ, ਸਾਨੂੰ ਉਸ ਗੱਲ ਦੀ ਖੁਸ਼ੀ ਆ ਵੀ ਇਹ ਗੁਰੂ ਨਾਭਾ ਦਾਸ ਦੇ ਨਾਂ ਦੀ ਉੱਤੇ ਟ੍ਰੇਨ ਜਿਹੜੀ ਚੱਲ ਰਹੀ ਆ, ਉਹਦੇ ਵਾਸਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸੇ ਤਰ੍ਹਾਂ ਸਾਡੀਆਂ ਪਹਿਲੀਆਂ ਵੀ ਅਚੀਵਮੈਂਟਾਂ ਪੂਰੀਆਂ ਹੋਈਆਂ ਔਰ ਇੱਕ ਅਚੀਵਮੈਂਟ ਜਿਹੜੀ ਆ ਚੌਂਕ ਬਾਰੇ, ਉਹਦੇ ਬਾਰੇ ਅਸੀਂ ਪੰਜਾਬ ਗੌਰਮੈਂਟ ਨੂੰ ਕਹਿੰਦੇ ਹਾਂ ਕਿ ਇਹ ਵੀ ਛੇਤੀ ਤੋਂ ਛੇਤੀ ਇਹ ਚੌਂਕ ਪੂਰਾ ਕਰਕੇ, ਕਿਉਂਕਿ ਸਾਡੇ ਨਾਲ ਵਾਅਦਾ ਕੀਤਾ ਦਾ, ਇਹ ਵੀ ਨਾਂ ਰੱਖਿਆ ਜਾਵੇ, ਕਿਉਂਕਿ ਕਈ ਵਿੱਚ ਅੜਚਨਾਂ ਪੈਣ ਡਈਆਂ, ਪਰ ਹਮੇਸ਼ਾ ਅੜਚਨਾਂ ਕਿਸੇ ਕੰਮ ਨੂੰ ਚਲਾਉਣ ਵਾਸਤੇ ਪੈਂਦੀਆਂ ਨੇ, ਪਰ ਅਖੀਰ ਫਤਿਹ ਜਿਹੜੀ ਆ, ਕਾਮਯਾਬੀ ਜਿਹੜੀ ਆ, ਉਹ ਪੋਜ਼ਿਟਿਵ ਹੀ ਹੁੰਦੀ ਆ। ਜਿਸ ਤਰ੍ਹਾਂ ਟ੍ਰੇਨ ਦੀ ਹੋ ਗਈ ਆ, ਪੰਜਾਬ ਦਾ ਗਜ਼ਟਡ ਛੁੱਟੀ ਦੀ ਹੋ ਗਈ ਆ, ਇਸੇ ਤਰ੍ਹਾਂ ਚੌਂਕਾਂ ਦੀ ਵੀ ਹੋਏਗੀ। ਇਹ ਮੈਂ ਸਾਰਿਆਂ ਨੂੰ ਖੁਸ਼ੀ ਦੀ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਦੇ ਮਨਾਂ 'ਚ ਖੁਸ਼ੀ ਆ, ਲੱਡੂ ਵੰਡੇ ਜਾ ਰਹੇ ਨੇ, ਟ੍ਰੇਨ ਦੇ ਉੱਤੇ ਜਾਣਾ ਔਰ ਜਿਹੜੇ ਜਾਣਾ ਵੀ ਚਾਹੁੰਦੇ ਆ, ਦਸੰਬਰ ਵਿੱਚ ਜਾਂਦੀ ਆ ਔਰ ਘੱਟੋ ਘੱਟ 2 ਮਹੀਨੇ ਪਹਿਲਾਂ ਉਹਦੀ ਟ੍ਰੇਨ ਬੁੱਕ ਕਰਾਉਣੀ ਪੈਂਦੀ ਆ ਟਿਕਟ। ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਟ੍ਰੇਨਾਂ ਦੀ ਬੁਕਿੰਗ ਕਰਕੇ ਫਿਰ ਸੀਟਾਂ 'ਚ ਮਿਲਦੀ ਆ, ਅਦਰਵਾਈਜ਼ ਸੀਟ ਨਹੀਂ ਮਿਲਦੀ। ਸੋ ਇਹਨਾਂ ਸ਼ਬਦਾਂ ਨੂੰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਇਹ ਪ੍ਰੋਗਰਾਮ ਜਿਹੜਾ ਲਿਖਿਆ ਗਿਆ, ਚੈਨਲਾਂ ਵਾਲਿਆਂ ਦਾ ਵੀ ਜਿਹਨਾਂ ਨੇ ਹਾਈਲਾਈਟ ਕੀਤਾ ਔਰ ਇਹ ਸਾਰੇ ਗੁਰੂ ਨਾਭਾ ਦਾਸ ਦੇ ਸੇਵਕ ਜਿਹੜੇ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। Thank you very much. Goswami Shri Guru Nabha Das Maharaj ਕੀ।
ਮੇਰੇ ਨਾਲ ਇਸ ਟਾਈਮ ਸਾਡੇ ਸ਼ਹਿਰੀ ਪ੍ਰਧਾਨ ਕਾਲੀ ਜੀ ਵੀ ਮੌਜੂਦ ਨੇ, ਕਿਉਂਕਿ ਬਹੁਤ ਸਾਰੇ ਵਧੀਆ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ। ਤੇ ਮੇਰੇ ਨਾਲ ਇਸ ਟਾਈਮ ਕਾਲੀ ਜੀ ਵੀ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਕਾਲੀ ਜੀ, ਕੀ
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ। ਅੱਜ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਔਰ ਗੁਰੂ ਨਾਭਾ ਦਾਸ ਦੇ ਜਿੰਨੇ ਵੀ ਪੈਰੋਕਾਰ ਆ ਉੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ। ਤੇ ਮੈਡਮ ਬਿੰਦੀਆਂ ਦੇ ਇੱਕ ਫੋਨ ਆਇਆ ਸੀ ਪ੍ਰੋਗਰਾਮ ਕਰਨਾ ਤੇ ਪ੍ਰਧਾਨ ਜੀ ਕਿੱਦਾਂ ਕਰਨਾ, ਫਿਰ ਚੌਧਰੀ ਸਾਹਿਬ ਹੋਣਾ ਸੰਪਰਕ ਕੀਤਾ, ਚੌਧਰੀ ਸਾਹਿਬ ਹੋਣਾ ਸਾਰਿਆਂ ਨੂੰ ਮੈਸੇਜ ਪਾ ਦਿੱਤਾ ਤੇ ਉਹਨਾਂ ਦੀ ਕਾਲ ਤੇ ਬੜੇ ਵੱਡੀ ਤਾਦਾਦ 'ਚ ਸਾਡੀ ਸੰਗਤ ਇੱਥੇ ਪਹੁੰਚੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਸਰਕਾਰ ਦਾ ਜਿਹਨਾਂ ਨੇ ਗਲਤਾ ਧਾਮ ਜਿਹੜਾ ਟ੍ਰੇਨ ਨੰਬਰ 12413, 12414 ਜਿਹੜਾ ਜੰਮੂ ਤਵੀ ਤੋਂ ਗਲਤਾ ਧਾਮ ਪੂਜਾ ਐਕਸਪ੍ਰੈਸ ਰੱਖ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦੇ।
ਪਹਿਲਾਂ ਤਾਂ ਮੇਰੇ ਮਹਾਸ਼ਾ ਸਮਾਜ ਦੇ ਜਿੰਨੇ ਵੀ ਸੀਨੀਅਰ ਲੀਡਰ, ਜਿੰਨੇ ਵੀ ਬਜ਼ੁਰਗ, ਬੱਚੇ, ਸਾਰਿਆਂ ਨੂੰ ਪ੍ਰਣਾਮ। ਮੈਂ Balwinder Kalotra, block committee, city committee Dinanagar ਦਾ ਪ੍ਰਧਾਨ। ਮੇਰੇ ਨਾਲ ਆਈ ਹੋਈ ਮੇਰੀ ਟੀਮ, ਲੱਕੀ ਭਾਜੀ, ਰਮੇਸ਼ ਭਾਜੀ, ਮੈਨੇਜਰ ਸਾਹਿਬ, ਅਸ਼ੋਕ ਜੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਇਹ ਜਿਹੜੀ ਟ੍ਰੇਨ ਦਾ ਮੁੱਦਾ ਸੀ, ਇਹ ਟ੍ਰੇਨ ਦਾ ਮੁੱਦਾ ਅੱਜ ਤੋਂ 5-6 ਸਾਲ ਪਹਿਲਾਂ ਸਾਡੇ ਡਾਕਟਰ ਪੁਰਸ਼ੋਤਮ ਪਜੂਰਾ ਜੀ ਨੇ ਬੜੇ ਜੋਸ਼ ਨਾਲ, ਬੜੇ ਹੋਸ਼ ਨਾਲ ਚੱਕਿਆ ਸੀ। ਉਹਨਾਂ ਨੇ ਹਰ ਪਾਸੇ ਜਾ ਕੇ, ਹਰ ਲੀਡਰ ਨੂੰ ਮਿਲ ਕੇ, ਜਿੱਥੋਂ ਤੱਕ ਕਿ ਮੈਡਮ ਅਰੁਣਾ ਚੌਧਰੀ, ਬਾਊ ਅਸ਼ੋਕ ਯੋਗ ਜੀ ਨੂੰ, ਮੈਡਮ ਜੀ ਨੂੰ, ਸਾਰਿਆਂ ਨੂੰ ਮਿਲ ਕੇ, ਐਮਪੀ ਜਿੰਨੇ ਵੀ ਆਪਣੇ ਭਾਜਪਾ ਦੇ ਆ ਉਹਨਾਂ ਨੂੰ ਮਿਲ ਕੇ, ਹਿਮਾਚਲ 'ਚ, J&K 'ਚ ਸਾਰਿਆਂ ਨੂੰ ਮਿਲ ਕੇ ਇਹ ਜਿਹੜਾ ਅੱਜ ਕੰਮ ਚੱਲਿਆ, ਇਹ ਪੁਰਸ਼ੋਤਮ ਪਜੂਰਾ ਜੀ ਦੀ ਦੇਣ ਹੈ। ਅਸੀਂ ਪੁਰਸ਼ੋਤਮ ਜੀ ਨੂੰ 100 ਵਾਰ ਪ੍ਰਣਾਮ ਕਰਦੇ ਹਾਂ ਕਿ ਤੁਸੀਂ ਕੌਮ ਦਾ ਨਾਂ ਰੋਸ਼ਨ ਕੀਤਾ। ਜਿਸ ਪ੍ਰਕਾਰ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਸਾਡੇ ਜੁੱਧਵੀਰ ਸਾਹਿਬ ਜੀ ਹੋਣਾਂ ਦੇ ਇੱਥੇ ਆਪਣੇ ਪੰਜਾਬ 'ਚ ਲਿਆਂਦਾ, ਅਸੀਂ ਜੁੱਧਵੀਰ ਹੋਣਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੀ ਛੁੱਟੀ ਕਰਾਈ ਹੈ ਸਾਡੀ ਮੈਡਮ ਬਿੰਦੀਆ ਜੀ ਦੇ ਫਾਦਰ ਸਾਹਿਬ ਜਿਹੜੇ ਸਵਰਗਵਾਸ ਹੋ ਗਏ ਆ, ਐਮਐਲਏ ਰਾਮ ਲਾਲ ਜੀ, ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਪਰਮਾਤਮਾ ਜਿੱਥੇ ਵੀ ਉਹਨਾਂ ਦੀ ਰੂਹ ਵਸੇ, ਉਹਨਾਂ ਨੂੰ ਸੁੱਖ ਸ਼ਾਂਤੀ ਬਖਸ਼ਣਾ। ਬਾਕੀ ਬਿੰਦੀਆ ਜੀ, ਜਿਹੜਾ ਤੁਹਾਡਾ ਪ੍ਰੋਗਰਾਮ ਹੈ ਬਹੁਤ ਵਧੀਆ ਹੋਇਆ।
ਇਹ 'ਚ ਕੋਈ ਸ਼ੱਕ ਨਹੀਂ ਹੈ, ਕੋਈ ਪਾਰਟੀ ਦਾ ਮਤਲਬ ਨਹੀਂ ਹੈ। ਕਈ ਬੰਦੇ ਮੇਰੇ ਕਹਿ ਰਹੇ ਆ ਕਿ ਉਹ ਕੋਈ ਭਾਜਪਾ ਦਾ, ਕੋਈ ਕਾਂਗਰਸ ਦਾ, ਕੋਈ ਕਿਸੇ ਦਾ, ਕੋਈ ਬਹੁਜਨ ਸਮਾਜ ਪਾਰਟੀ ਦਾ। ਮੈਂ ਕਹਿੰਦਾ ਕਿ ਹਰ ਜਗ੍ਹਾ 'ਚ ਹਰ ਬੰਦਾ ਸਾਡਾ ਹੋਣਾ ਚਾਹੀਦਾ, ਕਿਉਂਕਿ ਸਾਡੀ ਕੌਮ ਇਸ ਵੇਲੇ ਇੰਨੀ ਮਹਾਨ ਕੌਮ ਹੈ, ਯੋਧਾ ਕੌਮ ਹੈ ਔਰ ਅਣਖ ਵਾਲੀ ਕੌਮ ਹੈ, ਜਿਨ੍ਹਾਂ ਨੇ ਕਿਸੇ ਕੋਲੋਂ ਭੀਖ ਨਹੀਂ ਮੰਗੀ, ਆਪਣਾ ਹੱਕ ਮੰਗਿਆ। ਅੱਜ ਉਹ ਹੱਕ ਪੁਰਸ਼ੋਤਮ ਭਜੂਰਾ ਜੀ ਨੇ ਤੇ ਭਾਜਪਾ ਸਰਕਾਰ ਨੇ, ਜਿਨ੍ਹਾਂ ਨੇ ਸੈਂਟਰ 'ਚ ਛੁੱਟੀ ਆਪਣੇ ਟ੍ਰੇਨ ਦਾ ਨਾਂ ਦਿੱਤਾ ਸਾਨੂੰ। ਅਸੀਂ ਮੋਦੀ ਜੀ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਲਲਿਤ ਭਾਜੀ ਨੇ ਚੌਂਕਾਂ ਦਾ ਮੁੱਦਾ ਉਠਾਇਆ, ਸਾਡੇ ਜੁੱਧਵੀਰ ਸਾਹਿਬ ਜੀ ਨੇ ਚੌਂਕਾਂ ਦਾ ਮੁੱਦਾ ਉਠਾਇਆ। ਸਾਥੀਓ, ਮੈਂ ਇੱਕ ਗੱਲ ਦੱਸਦਾ, ਮੁੱਦਾ ਚੱਕਣ ਨਾਲ ਗੱਲ ਨਹੀਂ ਬਣਦੀ, ਮੁੱਦਾ ਚੱਕਣ ਨਾਲ ਗੱਲ ਨਹੀਂ ਬਣਦੀ, ਕੁਛ ਕਰਨਾ ਪੈਂਦਾ। ਜਾਓ ਅੱਜ ਕੋਠੇ ਭੀਮ ਸਿੰਘ ਦੀਨਾਨਗਰ 'ਚ ਦੇਖੋ, ਅੱਜ ਤੋਂ 5 ਸਾਲ ਪਹਿਲਾਂ ਭਾਵੇਂ ਛੋਟਾ ਹੀ ਬਣਾਇਆ, ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਚੌਂਕ ਬਣਾਇਆ। ਉਸ ਤੋਂ ਬਾਅਦ ਵੱਡੇ ਵੱਡੇ ਬਣਦੇ ਆ, ਆਪਣੇ ਕੋਲ ਪੈਸੇ ਖਰਚਣੇ ਪੈਂਦੇ ਆ, ਸਰਕਾਰਾਂ ਦੇ ਸਿਰ ਤੇ ਨਹੀਂ ਰਹਿਣਾ ਪੈਂਦਾ। ਸਰਕਾਰਾਂ ਸਿਰ ਕਦੋਂ ਕਰਦੀਆਂ? ਜਦੋਂ ਉਹਨਾਂ ਨੂੰ ਲਾਲਚ ਹੋਏ। ਪਰ ਜੇ ਸਾਨੂੰ ਆਪਣੇ ਬਾਬੂ ਨਾਲ, ਬਾਬੇ ਨਾਲ ਪਿਆਰ ਹੈ, ਮੁਹੱਬਤ ਹੈ, ਤੇ ਸਾਨੂੰ ਕੋਲੋਂ ਵੀ ਖਰਚਣਾ ਪੈਣਾ। ਇੰਨੀਆਂ ਇੰਨੀਆਂ ਸਾਡੀਆਂ ਮਹਾਨ ਹਸਤੀਆਂ, ਜੇ ਅਸੀਂ 10-10 20-20 ਹਜ਼ਾਰ ਪਾਈਏ ਨਾ, ਤੇ ਸ਼ਾਮ ਨੂੰ ਕੁਛ ਵੀ ਖੜਾ ਕਰ ਸਕਦੇ ਹਾਂ। ਤੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਜਿੰਨਾ ਵੀ ਕੰਮ ਕੀਤਾ ਸਾਰਿਆਂ ਰਲ ਮਿਲ ਕੇ ਕੀਤਾ, ਕਿਸੇ ਇੱਕ ਦਾ ਕੰਮ ਨਹੀਂ ਹੈ। ਜੇ ਅੱਜ ਬਿੰਦੀਆ ਜੀ ਨੇ ਕੰਮ ਕੀਤਾ, ਇਕੱਲਾ ਬਿੰਦੀਆ ਜੀ ਦਾ ਕੰਮ ਨਹੀਂ ਹੈ। ਇੱਥੇ ਚਾਰ ਪੰਜ ਪ੍ਰਧਾਨ ਹੈ, ਪੰਜਾਬ ਪ੍ਰਧਾਨ ਚਾਰ ਪੰਜ ਹੈ, ਪਰ ਚਾਰਾਂ ਪੰਜਾਂ ਪ੍ਰਧਾਨਾਂ 'ਚ ਹਿੰਮਤ ਨਹੀਂ ਪਈ। ਸਾਡੀ ਭੈਣ ਬਿੰਦੀਆ ਨੂੰ ਜੋਸ਼ ਆਇਆ, ਕੌਮ ਲਈ ਹੋਸ਼ ਆਈ। ਅਸੀਂ ਤੁਹਾਨੂੰ ਪ੍ਰਣਾਮ ਕਰਨੇ ਆ ਕਿ ਤੁਸੀਂ ਐਡਾ ਵੱਡਾ ਜਿਹੜਾ ਇਕੱਠ ਕੀਤਾ, ਬਹੁਤ ਵਧੀਆ ਕੀਤਾ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ
ਜੈ।
ਬਹੁਤ ਵਧੀਆ, ਇੱਕ ਗੱਲ ਬਹੁਤ ਵਧੀਆ ਇੱਥੇ ਕਹੀ ਹੈ ਕਿ ਬਿੰਦੀਆ ਜੀ ਦਾ ਬੜਾ ਵੱਡਾ ਯੋਗਦਾਨ ਹੈ ਕਿ ਇੱਥੇ ਉਹਨਾਂ ਸਾਰਿਆਂ ਨੂੰ ਇਕੱਠਿਆ ਕਰ ਦਿੱਤਾ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਵਿਛੜੀਆਂ ਰੂਹਾਂ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਤੇ ਵਿਛੜੀਆਂ ਰੂਹਾਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਭਾਜੀ ਕੀ ਕਹਿਣਾ ਚਾਹੋਗੇ ਭਾਈ?
ਗੋਸਵਾਮੀ ਨਾਭਾ ਦਾਸ ਜੀ ਦੀ ਜੈ। ਦੇਖੋ, ਅੱਜ ਦਾ ਇੱਕ ਦਿਨ ਜਿਹੜਾ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ। ਜੁਦਵਈ ਜੀ ਨੇ, ਬਿੰਦੀਆ ਮੈਡਮ ਨੇ, ਲਲਿਤ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ ਵੀ ਲਗਭਗ 10 ਸਾਲ ਪੁਰਾਣਾ ਸੰਘਰਸ਼ ਜਿਹੜਾ ਪ੍ਰਵਾਨ ਚੜ੍ਹਿਆ ਹੈ। ਅਸੀਂ ਬਹੁਤ ਖੁਸ਼ ਹਾਂ, ਇੱਕ ਵਧੀਆ ਵਾਤਾਵਰਨ ਬਣਿਆ ਹੈ ਜਿਹਦੇ ਤੇ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋਏ ਹਾਂ। ਤਾਂ ਇਸ ਉਪਲਬਧੀ ਨੂੰ ਮੈਂ ਜੁਧਵੀਰ ਜੀ ਅੱਗੇ, ਬਿੰਦੀਆ ਜੀ ਅੱਗੇ ਕਹਿੰਦਾ, ਇੱਕ ਵੱਡਾ ਕਾਰਜਕ੍ਰਮ, ਭਰਪੂਰ ਕਾਰਜਕ੍ਰਮ ਜ਼ਿਲ੍ਹੇ ਤੌਰ ਤੇ ਰੱਖਿਆ ਜਾਵੇ, ਜਿਹਦੇ ਵਿੱਚ ਸਮੁਦਾਇ ਦੇ ਬਹੁਤ ਜ਼ਿਆਦਾ ਲੋਕ ਇਕੱਠੇ ਕੀਤੇ ਜਾਣ, ਇਸ ਉਪਲਬਧੀ ਨੂੰ ਲੋਕਾਂ ਤੱਕ ਦੱਸਿਆ ਜਾਵੇ। ਤਾਂ ਇਹ ਉਪਲਬਧੀ ਦੀ ਸਾਰਿਆਂ ਨੂੰ ਬਹੁਤ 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 ਵਧਾਈ।
ਜੀ, ਬੜਾ ਵਧੀਆ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਭਾਈ ਨੇ ਕਿਹਾ ਵੀ ਸਾਰਿਆਂ ਨੂੰ ਇਕੱਠੇ ਕੀਤਾ ਗਿਆ ਆ। ਬਹੁਤ ਵਧੀਆ। ਸਾਡੇ ਨਾਲ ਇੱਥੇ ਲਲਿਤ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਇਸ ਮੌਕੇ ਨੂੰ ਕਿਵੇਂ ਦੇਖਦੇ ਆ ਤੇ ਕੀ ਕਹਿਣਾ ਚਾਹੁੰਦੇ ਆ। ਤੇ ਮੇਰੇ ਨਾਲ ਲਲਿਤ ਜੀ ਮੌਜੂਦ ਨੇ। ਲਲਿਤ ਭਾਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ। ਮੈਂ DPC Punjabi ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਸਾਡੇ ਡੀਪੀ ਭਾਜੀ, ਮੈਂ ਇੱਥੇ ਸਾਰੀ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਸਮੇਂ-ਸਮੇਂ ਤੇ ਇਹਨਾਂ ਨੇ ਜਿੰਨੀਆਂ ਵੀ ਸਾਰੇ ਸਮਾਜ ਦੀਆਂ ਕਰੰਟ ਇਸ਼ੂਜ਼ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਇਹਨਾਂ ਦਾ ਵਿਸ਼ੇਸ਼ ਯੋਗਦਾਨ ਹੁੰਦਾ ਔਰ ਖਾਸ ਕਰਕੇ ਮਹਾਸ਼ਾ ਸਮਾਜ ਦਾ ਤੇ ਇਹਨਾਂ ਨੇ ਇੱਕ ਚੈਨਲ ਬਣਾਇਆ ਹੋਇਆ ਔਰ ਇਹ ਮਹਾਸ਼ਾ ਸਮਾਜ ਦੀ ਕੋਈ ਵੀ ਐਕਟੀਵਿਟੀ ਹੈ ਜਿਹੜੀ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਜਦੋਂ ਵੀ ਕੋਈ ਮੂਵਮੈਂਟ ਹੁੰਦੀ ਹੈ, ਉੱਥੇ ਮੂਵਮੈਂਟ 'ਚ ਤੁਰੰਤ ਆਪਣੇ ਸਾਰੇ ਰੁਝੇਵੇਂ ਛੱਡ ਕੇ ਮੌਕੇ ਤੇ ਪਹੁੰਚਦੇ ਨੇ। DPC Punjabi ਦਾ ਮੈਂ ਦੁਬਾਰਾ ਤੋਂ ਧੰਨਵਾਦ ਕਰਦਾ ਹੋਇਆ ਅਗਲੀ ਗੱਲ ਸ਼ੁਰੂਆਤ, ਜੋ ਅੱਜ ਦਾ ਮੁੱਦਾ ਹੈ, ਬਹੁਤ ਹੀ ਸ਼ਾਨਦਾਰ ਜਿਹੜੀ ਗੱਲ ਹੈ ਕਿ ਪੁਰਸ਼ੋਤਮ ਭਜੂਰਾ ਜੀ ਸਾਡੇ ਬਹੁਤ ਹੀ ਮਾਣਯੋਗ ਨੇ ਔਰ ਧਾਰਮਿਕ ਫਰੰਟ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਪਰ ਗਲਤਾ ਧਾਮ ਤੱਕ ਸੰਗਤਾਂ ਨੂੰ ਬੱਸਾਂ ਭਰ ਭਰ ਕੇ ਖੜਨ ਦੇ ਵਿੱਚ ਵੀ ਪੁਰਸ਼ੋਤਮ ਭਜੂਰਾ ਸਾਹਿਬ ਦਾ ਇੱਕ ਬਹੁਤ ਵਿਸ਼ੇਸ਼ ਯੋਗਦਾਨ ਰਹਿੰਦਾ ਡੀਪੀ ਭਾਜੀ। ਔਰ ਹਰ ਸਾਲ ਉਹ ਇੱਕ ਵੱਡਾ ਜਿਹੜਾ ਸੰਮੇਲਨ ਆ ਉਹ ਕਰਾਉਂਦੇ ਆ। ਉਹ ਸੰਮੇਲਨ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ ਕਰਾ ਕੇ ਗਲਤਾ ਧਾਮ ਤੋਂ ਔਰ ਰਵਾਸਾ ਧਾਮ ਤੋਂ ਜਿਹੜੀ ਵੱਡੇ ਸੰਤ ਨੇ ਉਹਨਾਂ ਨੂੰ ਸੱਦ ਕੇ ਆਪਣੀ ਸਾਰੀ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਆ। ਔਰ ਉਹਨਾਂ ਨੇ ਬੜੀ ਨੇਕ ਨੀਅਤ ਨਾਲ ਜਿਹੜੀ ਆ ਇਹ ਇੱਕ ਮੰਗ ਜਿਹੜੀ ਆ ਗਲਤਾ ਧਾਮ ਐਕਸਪ੍ਰੈਸ ਜਿਹੜੀ ਆ ਉਹ ਚਲਾਉਣ ਦੀ ਮੰਗ ਰੱਖੀ ਸੀ। ਔਰ ਇਹ ਤੁਹਾਡੇ ਮੀਡੀਆ ਵਾਲਿਆਂ ਦਾ ਯੋਗਦਾਨ ਹੁੰਦਾ ਹੈ, ਲੀਡਰਾਂ ਦਾ ਯੋਗਦਾਨ ਹੈ, ਸਾਰੀ ਸੰਗਤ ਦੀ ਪੁਰਜੋਰ ਅਪੀਲ ਸੀ ਔਰ ਪੁਰਸ਼ੋਤਮ ਭਜੂਰਾ ਸਾਹਿਬ ਦੀ ਇਸ ਅਪੀਲ ਨੂੰ ਅੱਜ ਫਲ ਲੱਗਿਆ ਔਰ ਸੈਂਟਰ ਦੀ ਸਰਕਾਰ ਨੇ ਜਿਹੜਾ ਉਹ ਇਹਦੇ ਵਿੱਚ ਵਿਸ਼ੇਸ਼ ਯੋਗਦਾਨ ਕਰਕੇ ਸਾਡੀ ਇਸ ਮੰਗ ਨੂੰ ਮੰਨਿਆ, ਜਿਹਦੇ ਵਿੱਚ ਸਾਡਾ ਅਣਗਿਣਤ ਸਭਾਵਾਂ ਨੇ, ਧਾਰਮਿਕ ਸਭਾਵਾਂ ਨੇ ਸਾਡਾ ਸਹਿਯੋਗ ਕੀਤਾ। ਉਹ ਧਾਰਮਿਕ ਸਭਾਵਾਂ ਦੇ ਵਿੱਚ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਧਰਮ ਜਾਗਰਣ ਤੋਂ ਨੇ ਰਮਨ ਜੀ, ਇੱਧਰ ਆਪਣੇ ਸੋਹਣ ਲਾਲ ਜੀ ਨੇ, ਦੀਪਕ ਭਾਜੀ ਸਾਡੇ ਨਾਲ ਆਏ ਨੇ। ਔਰ ਇਹ ਜਿਹੜੀ ਕਾਲ ਕੀਤੀ ਗਈ ਬਿੰਦੀਆ ਮੈਡਮ ਜੀ ਵੱਲੋਂ, ਇਹਨਾਂ ਨੇ ਸਪੈਸ਼ਲੀ ਮੈਨੂੰ ਫੋਨ ਤੇ ਇਹ ਗੱਲ ਕਹੀ ਕਿ ਅੱਜ ਇਹ ਇੱਕ ਧਾਰਮਿਕ ਪ੍ਰੋਗਰਾਮ ਹੈ, ਕਿਸੇ ਪੋਲੀਟੀਕਲ ਫਰੰਟ ਵੱਲੋਂ ਕੋਈ ਪ੍ਰੋਗਰਾਮ ਨਹੀਂ, ਇਹ ਅਸੀਂ ਗੁਰੂ ਨਾਭਾ ਦਾਸ ਜੀ ਦੇ ਅਨੁਯਾਈ ਹਾਂ, ਉਹਨਾਂ ਦੇ ਸੇਵਾਦਾਰ ਹਾਂ, ਇਸ ਕਰਕੇ ਇਹ ਇੱਕ ਜਿਹੜਾ ਧਾਰਮਿਕ ਪ੍ਰੋਗਰਾਮ ਹੈ। ਅਸੀਂ ਇਹ ਖੁਸ਼ੀ ਜਿਹੜੀ ਹੈ ਮੇਰੇ ਕੋਲੋਂ ਸੰਭਾਲੀ ਨਹੀਂ ਜਾ ਰਹੀ ਹੈ, ਬਿੰਦੀਆ ਮੈਡਮ ਨੇ ਸ਼ਬਦ ਕਹੇ ਮੈਨੂੰ, ਔਰ ਅਸੀਂ ਸਾਰੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਸਾਡੀਆਂ ਸਾਰੀਆਂ ਸਭਾਵਾਂ ਇਸ ਟਾਈਮ ਮਹਿੰਦਰਪਾਲ ਕਲੋਤਰਾ ਜੀ ਸਾਡੇ ਨਾਲ ਨੇ, ਬਾਬਾ ਬੀਰਾ ਜੀ ਨੇ, ਬਬਲੂ ਸ਼ਹਿਰੀਆ ਸਾਹਿਬ ਸਾਡੇ ਪੰਜਾਬ ਪ੍ਰਧਾਨ ਨੇ, ਰਮੇਸ਼ ਕਾਲੀ ਜੀ ਸ਼ਹਿਰੀ ਪ੍ਰਧਾਨ ਨੇ, ਔਰ ਇਸ ਤਰੀਕੇ ਨਾਲ ਵੱਖ-ਵੱਖ ਸਭਾਵਾਂ ਦੇ ਸਾਡੇ ਇੱਥੇ ਜਿਹੜੇ ਆ ਉਹ ਸਭਾ ਦੇ ਅਹੁਦੇਦਾਰ ਜਿਹੜੇ ਨੇ ਉਹ ਮੌਜੂਦ ਨੇ, ਜਿਹੜੇ ਸਾਰੇ ਇਸ ਖੁਸ਼ੀ ਦੇ ਪ੍ਰਗਟਾਵੇ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਔਰ ਇਹ ਜਿਹੜਾ ਇਸ ਟਾਈਮ ਚੌਂਕਾਂ ਦਾ ਇਸ਼ੂ ਸਾਡੇ ਸਮਾਜ ਦਾ ਸੀ, ਜਿਹੜਾ ਕਿ ਪਿੱਛੇ ਦੀਨਾਨਗਰ ਦੇ ਵਿੱਚ ਤੁਸੀਂ ਦੇਖਿਆ ਇੱਕ ਹਾਸੋਹੀਣੀ ਜਿਹੀ ਸਥਿਤੀ ਬਣ ਗਈ, ਕਦੀ ਕਿਸੇ ਚੌਂਕ 'ਚ, ਕਦੀ ਕਿਸੇ ਚੌਂਕ 'ਚ। ਔਰ ਮੈਂ ਉਹੀ ਸਾਰੇ ਸਮਾਜ ਅੱਗੇ ਔਰ ਇਸ ਮੌਕੇ ਦੇ ਜਿਹੜੇ ਧਾਰਮਿਕ ਆਗੂ ਨੇ ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਸਾਡੀ ਇਹ ਮੰਗ ਜਿਹੜੀ ਆ ਗੁਰੂ ਨਾਭਾ ਦਾਸ ਜੀ ਦੇ ਗਲਤਾ ਧਾਮ ਵਾਲੀ ਪੂਰੀ ਹੋਈ ਆ, ਉਸ ਤਰੀਕੇ ਨਾਲ ਚੌਂਕ ਵਾਲੀ ਵੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਆ। ਘਰ ਘਰ ਵਿੱਚ ਮੈਂ ਗੁਰੂ ਨਾਭਾ ਦਾਸ ਜੀ ਦੀ ਕਥਾ ਕਰ ਰਿਹਾ। ਉਹ ਕਥਾ ਦੇ ਲਈ ਜਿਹੜਾ ਮੈਨੂੰ ਗ੍ਰੰਥ ਆ, ਉਹ ਯੁੱਧਵੀਰ ਜੀ ਨੇ ਮੈਨੂੰ ਭੇਟ ਕੀਤਾ ਸੀ ਕਿ ਇਹ ਜਿਹੜੀ ਗ੍ਰੰਥ ਹੈ ਇਸ ਨੂੰ ਪ੍ਰੋਪਰ ਪੜ੍ਹੋ, ਭਗਤਮਾਲ ਗ੍ਰੰਥ ਉਹ ਯੁੱਧਵੀਰ ਜੀ ਵੱਲੋਂ ਭੇਟ ਕੀਤਾ ਗਿਆ, ਜਿਹੜਾ ਮੈਂ ਪੜ੍ਹ ਕੇ ਪੂਰੀ ਕਥਾ ਤਿਆਰ ਕੀਤੀ ਔਰ 2 ਘੰਟੇ ਦੀ ਕਥਾ ਜਿਹੜੀ ਆ ਸੰਗਤ ਦੇ ਰੂਬਰੂ ਕਰ ਚੁੱਕੇ ਹਾਂ। ਸੋ ਇਸ ਤਰੀਕੇ ਨਾਲ ਬਹੁਤ ਸਾਰੇ ਗੱਲਾਂ ਨੇ ਜਿਹੜੀਆਂ ਤੁਹਾਡੇ ਚੈਨਲ ਤੋਂ ਸਮੇਂ-ਸਮੇਂ ਸਿਰ ਤੇ ਅਸੀਂ DPC Punjabi ਦੇ ਮਾਧਿਅਮ ਤੋਂ ਪਹੁੰਚਾਉਂਦੇ ਰਹਿੰਦੇ ਹਾਂ। ਜਿੰਨੀ ਵੀ ਸੰਗਤ ਆਈ ਹੈ, ਜਿਨ੍ਹਾਂ ਦਾ ਮੈਨੂੰ ਨਾਮ ਬੋਲਣ ਤੋਂ ਰਹਿ ਗਿਆ ਹੋਏ, ਮੈਂ ਸਾਰਿਆਂ ਕੋਲੋਂ ਖਿਮਾ ਪ੍ਰਾਰਥੀ ਹਾਂ। ਹਾਂਜੀ,
ਇੱਕ ਸਵਾਲ ਜਿਹੜਾ ਕਿ ਫਿਲਹਾਲ ਮੇਰੇ ਜ਼ਿਹਨ 'ਚ ਆਇਆ, ਕਿਉਂਕਿ ਅੱਜ ਜਿਹੜਾ ਵੇਖ ਕੇ ਨਾ ਇੱਕ ਤਰ੍ਹਾਂ ਰੌਂਗਟੇ ਖੜੇ ਹੋ ਰਿਹਾ ਕਿ ਅੱਜ ਸਾਡਾ ਸਾਰਾ ਸਮਾਜ ਇਕੱਠਾ ਹੋਇਆ ਆ ਤੇ ਬਦੌਲਤ ਬਿੰਦੀਆ ਜੀ ਦੇ। ਤੇ ਮੈਨੂੰ ਤਾਂ ਇਹ ਲੱਗਦਾ ਵੀ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਕੈਂਸਲ ਕਰਕੇ ਤੇ ਬਿੰਦੀਆ ਜੀ ਨੂੰ ਅੱਗੇ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਵਜ੍ਹਾ ਕਰਕੇ ਸਾਰੇ ਇਕੱਠੇ ਹੋ ਗਏ ਜਿਹੜੇ ਟੁੱਟੇ ਪਏ ਸੀ। ਅੱਜ ਸਾਰੀਆਂ ਉਹ ਸ਼ਖਸੀਅਤਾਂ ਜਿਹੜੀਆਂ ਨੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ। ਲੱਗਦਾ ਨਹੀਂ ਵੀ ਜੇਕਰ ਅਸੀਂ ਇਕੱਠੇ ਰਵਾਂਗੇ ਤੇ ਇੱਕ ਚੰਗੀ ਇਮੇਜ ਬਣਾ ਸਕਦੇ ਤੇ ਇੱਕ ਚੰਗੇ ਲੈਵਲ ਤੇ ਅਸੀਂ ਪਹੁੰਚ ਸਕਦੇ ਹਾਂ?
ਜਦੋਂ ਵੀ ਕੋਈ ਪਰਿਵਾਰ ਵੱਡਾ ਹੁੰਦਾ, ਇੱਕ ਮਾਂ ਪਿਓ ਵਾਸਤੇ ਬੜੀ ਖੁਸ਼ੀ ਦੀ ਗੱਲ ਹੁੰਦੀ ਆ। ਉਹਦੇ ਜਿਸ ਤਰ੍ਹਾਂ ਕਹਿੰਦੇ ਆ ਕਿ ਚੰਗੇ ਲੋਕਾਂ ਨੂੰ ਖਿੱਲਰ ਕੇ ਵੱਖ-ਵੱਖ ਸਮਾਜ ਦੇ ਹਿੱਸਿਆਂ ਵਿੱਚ ਖਿੱਲਰ ਜਾਣਾ ਚਾਹੀਦਾ ਤੇ ਜਿਹੜੇ ਬੁਰੇ ਹੁੰਦੇ ਆ ਉਹਨਾਂ ਨੂੰ ਇਕੱਠੇ ਹੋ ਕੇ ਇੱਕੋ ਜਗ੍ਹਾ ਤੇ ਰਹਿ ਜਾਣਾ ਚਾਹੀਦਾ, ਤਾਂ ਕਿ ਬੁਰਾਈ ਸਾਰੇ ਸਮਾਜ 'ਚ ਨਾ ਫੈਲ ਸਕੇ। ਜਿਹੜੇ ਚੰਗੇ ਲੋਕ ਆ ਉਹਨਾਂ ਨੂੰ DPC Punjabi ਦੇ ਮਾਧਿਅਮ ਤੋਂ ਮੈਂ ਇਹ ਕਹਿਣਾ ਚਾਹਾਂਗਾ ਕਿ ਗੁਰੂਆਂ ਦਾ ਸੰਦੇਸ਼ ਹੈ ਕਿ ਜਿਉਂ-ਜਿਉਂ ਪਰਿਵਾਰ ਵੱਡਾ ਹੁੰਦਾ ਤੇ ਜੇਕਰ ਉਹ ਸੱਚਮੁੱਚ ਕਾਬਲ ਔਰ ਚੰਗੇ ਹੋਣ ਤੇ ਉਹਨਾਂ ਨੂੰ ਖਿੱਲਰ ਕੇ ਸਮਾਜ ਦੇ ਵਿੱਚ ਆਪਣੇ ਸਾਰੇ ਸਮਾਜ ਨੂੰ ਜਿਹੜਾ ਕੰਮ ਕਰਨਾ ਚਾਹੀਦਾ। ਕਿਸੇ ਇੱਕ ਲਲਿਤ ਕੁਮਾਰ ਦੀ ਸਾਰੀ ਦੁਨੀਆ ਤੱਕ ਅਪਰੋਚ ਨਹੀਂ ਹੋ ਸਕਦੀ। ਜਿੱਥੇ DPC Punjabi ਦੀ ਅਪਰੋਚ ਆ, ਉੱਥੇ DPC Punjabi ਦੀ ਹੈ, ਜਿੱਥੇ ਯੁੱਧਵੀਰ ਸਾਹਿਬ ਦੀ ਆ, ਉੱਥੇ ਯੁੱਧਵੀਰ ਸਾਹਿਬ ਦੀ ਹੈ, ਜਿੱਥੇ ਬਬਲੂ ਸ਼ਹਿਰੀਆ ਸਾਹਿਬ ਦੀ ਆ, ਉੱਥੇ ਇਹਨਾਂ ਦੀ ਹੈ, ਜਿੱਥੇ ਬਲਵਿੰਦਰ ਕਲੋਤਰਾ ਸਾਹਿਬ ਦੀ ਆ, ਉਹਨਾਂ ਦੀ ਹੈ, ਜਿੱਥੇ ਪੁਰਸ਼ੋਤਮ ਭਜੂਰਾ ਸਾਹਿਬ ਦੀ ਹੈ, ਜਿੱਥੇ ਬਿੰਦੀਆ ਮੈਡਮ ਦੀ ਹੈ। ਇਸ ਤਰੀਕੇ ਨਾਲ ਅਸੀਂ ਸਾਰੇ, ਜੇ ਕੋਈ ਸਾਨੂੰ ਇਹ ਭੁੱਲ ਕਰੇ ਸਾਡੇ ਚੱਲਣ ਦੀ, ਸਾਡੇ ਚੱਲਣ ਦੇ ਤਰੀਕੇ ਤੋਂ, ਤੌਰ ਤਰੀਕੇ ਤੋਂ ਕੋਈ ਇਹ ਭੁੱਲ ਕਰ ਰਿਹਾ ਕਿ ਇਹ ਕਿਤੇ ਵੱਖਰੇ ਵੱਖਰੇ ਆ, ਤੇ ਇਹ ਉਹਦੀ ਆਪਣੀ ਸਮਝ ਦੀ ਗੱਲ ਆ, ਉਹਦੀ ਆਪਣੀ ਨਾ ਸਮਝੀ ਆ। ਅਸੀਂ ਵੱਖਰੇ ਕਦੀ ਨਾ ਹੋਏ ਆ, ਨਾ ਹੈਗੇ ਆ। ਮੈਂ ਸਾਰੇ ਸਮਾਜ ਨੂੰ ਤੁਹਾਡੇ ਮਾਧਿਅਮ ਤੋਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਮ ਤੇ, ਆਪਣੇ ਸਮਾਜ ਦੀ ਪ੍ਰਗਤੀ ਦੇ ਨਾਮ ਤੇ, ਹਿੰਦੁਸਤਾਨ ਦੇ ਹਰ ਜਿਹੜਾ ਦੇਸ਼ ਨੂੰ ਵਿਕਸਿਤ ਕਰਨ ਦਾ ਕੋਈ ਮੁੱਦਾ, ਉਸ ਮੁੱਦੇ ਦੇ ਨਾਂ ਤੇ ਅਸੀਂ ਹਮੇਸ਼ਾ ਇਕੱਠੇ ਹਾਂ ਡੀਪੀ ਜੀ। ਬਾਕੀ ਤੁਹਾਡਾ ਸਵਾਲ ਬੜਾ ਸਰਾਹਨੀय ਸੀ, ਅਸੀਂ ਹਮੇਸ਼ਾ ਇਕੱਠੇ।
ਬਹੁਤ ਵਧੀਆ ਲੱਗੀ ਤੁਹਾਡੀ ਗੱਲ। ਕਹਿਣ ਤੋਂ ਭਾਵ ਵੀ ਅੱਜ ਦੀ ਜਿਹੜੀ ਸਥਿਤੀ ਹੈ ਇਹਨੂੰ ਆਪਾਂ ਇਹ ਸਮਝ ਲਈਏ ਵੀ ਅਸੀਂ ਜਿਵੇਂ ਮਰਜ਼ੀ ਆ, ਪਰ ਮੌਕਾ ਆਉਣ ਤੇ ਅਸੀਂ ਇਕੱਠੇ ਹੀ ਹਾਂ।
ਇਕੱਠੇ, ਬਿਲਕੁਲ ਇਕੱਠੇ ਹਾਂ ਜੀ। ਔਰ ਗੁਰੂ ਨਾਭਾ ਦਾਸ ਜੀ ਦਾ ਪ੍ਰਚਾਰ ਇੰਨਾ ਕੁ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਸ਼ਿਵਜੀ ਮਹਾਰਾਜ ਜੀ ਦਾ ਦਿਨ ਆਉਂਦਾ, ਜੇਕਰ ਸ਼ਿਵਰਾਤਰੀ ਆਉਂਦੀ ਹੈ ਤੇ 2-2 ਮਹੀਨੇ, ਕਿਉਂਕਿ ਸਾਰੀ ਸੰਗਤ ਦੇ ਵਿੱਚ ਇੰਨੀ ਸ਼ਰਧਾ ਹੁੰਦੀ ਹੈ, ਪੂਰੇ ਇਲਾਕਿਆਂ 'ਚ ਇੰਨੀ ਸ਼ਰਧਾ ਹੁੰਦੀ ਹੈ ਕਿ ਇੱਕੋ ਦਿਨ ਲੰਗਰ ਨਹੀਂ ਲਾਏ ਜਾ ਸਕਦੇ। ਇਸ ਕਰਕੇ ਪੂਰੇ 2 ਮਹੀਨੇ ਲੰਗਰ ਚੱਲਦੇ ਰਹਿੰਦੇ ਆ। ਇਸ ਤਰ੍ਹਾਂ ਹੀ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਇੰਨਾ ਪ੍ਰਚਾਰ ਔਰ ਪ੍ਰਸਾਰ ਵੱਧ ਜਾਣਾ ਚਾਹੀਦਾ ਹੈ ਕਿ ਕੋਈ ਇੱਕ ਸ਼ੋਭਾ ਯਾਤਰਾ ਨਹੀਂ, ਦੋ ਸ਼ੋਭਾ ਯਾਤਰਾ ਨਹੀਂ, ਅਣਗਿਣਤ ਸ਼ੋਭਾ ਯਾਤਰਾ, ਇੰਨਾ ਵੱਡਾ ਸਾਡਾ ਇਕੱਠ ਹੋਣਾ ਚਾਹੀਦਾ ਕਿ ਪ੍ਰਸ਼ਾਸਨ ਸਾਨੂੰ ਕਵੇ ਕਿ ਜ਼ਰੂਰੀ ਨਹੀਂ ਕਿ 7 ਅਪ੍ਰੈਲ ਨੂੰ ਹੀ ਕੱਢਣੀ ਹੈ, ਕਿਉਂਕਿ ਇੰਨਾ ਇਕੱਠ 7 ਅਪ੍ਰੈਲ ਨੂੰ ਨਹੀਂ ਝੱਲਿਆ ਜਾ ਸਕਦਾ। 6 ਨੂੰ ਵੀ ਕੱਢੋ, 5 ਨੂੰ ਵੀ ਕੱਢੋ, ਸਾਰੇ ਅਸੀਂ ਇਕੱਠੇ ਹਾਂ। ਇਕੱਠੇ ਹੋ ਕੇ ਗੁਰੂ ਨਾਭਾ ਦਾਸ ਜੀ ਦੇ ਪ੍ਰਚਾਰ ਪ੍ਰਕਾਸ਼ 'ਚ ਜਿੰਨਾ ਅਸੀਂ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਾਂ, ਓਨਾ ਹਿੱਸਾ ਲੈਣ ਨੂੰ ਹਮੇਸ਼ਾ ਤਿਆਰ ਹਾਂ। ਔਰ ਫਿਰ ਦੁਬਾਰਾ ਤੋਂ ਕਿ ਅਸੀਂ ਸਾਰੇ ਇਕੱਠੇ ਹਾਂ। ਬਿੰਦੀਆ ਮੈਡਮ ਜੀ ਦੇ ਅੱਜ ਇਸ ਉਪਰਾਲੇ ਨੂੰ ਅਸੀਂ ਸੱਚਮੁੱਚ ਪ੍ਰਸ਼ੰਸਨੀय ਉਪਰਾਲਾ ਜਿਹੜਾ ਤੁਸੀਂ ਕਿਹਾ, ਅਸੀਂ ਦੁਬਾਰਾ ਤੋਂ ਇਹਨਾਂ ਨੂੰ ਨਮਨ ਕਰਦੇ ਹਾਂ।
ਬਹੁਤ ਵਧੀਆ ਜੀ। ਗੱਲਾਂ ਜਿਹੜੀਆਂ ਨੇ ਪਿਛਲੀਆਂ ਵੀ ਕੁਝ ਫੋਲਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਮਨ ਮੁਟਾਵ ਹੋ ਗਏ ਸੀ, ਕੁਝ ਵੱਖਰਾਪਨ ਜਿਹਾ ਲੱਗਦਾ ਸੀ, ਪਰ ਅੱਜ ਦੀ ਸਿਚੁਏਸ਼ਨ ਵੇਖ ਕੇ, ਅੱਜ ਦਾ ਮਾਹੌਲ ਵੇਖ ਕੇ ਬਿਲਕੁਲ ਜਿਹੜਾ ਦਿਲ ਬਾਗੋ ਬਾਗ ਹੋਇਆ ਹੈ ਕਿ ਇਹ ਵੱਖ ਨਹੀਂ, ਇਕੱਠੇ ਨੇ, ਇੱਕ ਕਾਲ ਦੇ ਉੱਤੇ ਇਕੱਠੇ ਹੋ ਗਏ ਨੇ ਤੇ ਸਾਰੀ ਜਨਤਾ ਜਿਹੜੀ ਉਹ ਇਕੱਠਿਆਂ ਹੋ ਕੇ ਜਿਹੜਾ ਆ ਅੱਜ ਗੁਰੂ ਨਾਭਾ ਦਾਸ ਜੀ ਦੇ ਜਿਹੜੀ ਦਲਤਾ ਧਾਮ ਦੇ ਲਈ ਦਲਤਾ ਐਕਸਪ੍ਰੈਸ, ਪੂਜਾ ਐਕਸਪ੍ਰੈਸ ਜਿਹੜੀ ਹੈ ਉਹ ਦਲਤਾ ਐਕਸਪ੍ਰੈਸ ਦੇ ਨਾਂ ਦੇ ਨਾਲ ਜਿਹੜੀ ਉਹ ਚੱਲੀ, ਦਲਤਾ ਧਾਮ ਦੇ ਨਾਂ ਤੇ ਚੱਲੀ ਏ। ਉਹਦੇ ਅਕੋਰਡਿੰਗਲੀ ਸਾਰੇ ਜਿਹੜੇ ਆ ਉਹ ਇਕੱਠੇ ਹੋਏ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ। ਜਾਂਦੇ ਜਾਂਦੇ ਮੈਂ ਥੋੜ੍ਹਾ ਜਿਹਾ ਜੁੱਧਵੀਰ ਜੀ ਹੋਣਾਂ ਨੂੰ ਵੀ ਛੇੜਾਂਗਾ, ਕੀ ਕਹਿਣਾ ਚਾਹੋਗੇ ਵੀ ਅੱਜ ਕਿੰਨਾ ਜ਼ਿਆਦਾ ਜਿਹੜਾ ਆ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ ਇਕੱਠਿਆਂ ਵੇਖ?
ਦੇਖੋ, ਇਹ ਇੱਕ ਸੈਂਟਰਲ ਲੈਵਲ ਦੀ ਅਚੀਵਮੈਂਟ ਹੋਈ ਆ, ਛੋਟੀ ਮੋਟੀ ਅਚੀਵ ਨਹੀਂ ਹੈਗੀ। ਇਸ ਕਰਕੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਚਲੋ ਪੰਜਾਬ ਲੈਵਲ ਤਾਂ ਸਾਡੀ ਆਪਣੀ ਸਟੇਟ ਹੈ, ਉਹ 'ਚ ਤਾਂ ਸਾਡੀਆਂ ਅਚੀਵਮੈਂਟਾਂ ਹੋ ਗਈਆਂ ਪਹਿਲਾਂ, ਔਰ ਜਿਉਂ-ਜਿਉਂ ਅਚੀਵਮੈਂਟਾਂ ਹੁੰਦੀਆਂ ਨੇ ਤਿਉਂ ਤਾਂ ਸਾਡੀ ਡਿਮਾਂਡ ਵੀ ਹੋਰ ਵੱਧਦੀ ਜਾਣੀ ਆ। ਇੱਕ ਬੜੇ ਚਿਰਾਂ ਦੀ ਡਿਮਾਂਡ ਆ ਜਿਹੜੀ ਚੌਂਕਾਂ ਵਾਲੀ, ਉਹ ਵੀ ਪੂਰੀ ਹੋ ਜਾਣੀ ਆ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਅੱਜ ਨਹੀਂ ਤਾਂ ਕੱਲ੍ਹ। ਪਰ ਜਿਹੜੀ ਸੈਂਟਰਲ ਗਵਰਨਮੈਂਟ ਦੇ ਵਿੱਚ ਅਚੀਵਮੈਂਟ ਹੋਈ ਆ ਨਾ, it is not belong to one state, from J&K to Ajmer Sharif, ਉਹਦੇ ਵਿੱਚ ਕਿੰਨੇ ਆਉਂਦੇ ਆ, ਦਿੱਲੀ ਵੀ ਆਉਂਦੀ ਆ, ਹਰਿਆਣਾ ਵੀ ਆਉਂਦਾ, ਪੰਜਾਬ ਵੀ ਆਉਂਦਾ, ਹਿਮਾਚਲ ਵੀ ਆਉਂਦਾ, ਇਹ ਸਾਰਿਆਂ ਵਿੱਚੋਂ ਟ੍ਰੇਨ ਲੰਘ ਕੇ ਜਾਂਦੀ ਆ। ਇਸ ਕਰਕੇ ਬਹੁਤ ਵੱਡੀ ਅਚੀਵਮੈਂਟ ਆ। ਇਹਦੇ ਵਾਸਤੇ ਮੈਨੂੰ ਬਹੁਤ ਸਾਰਿਆਂ ਨੂੰ ਖੁਸ਼ੀ ਆ, ਮੈਨੂੰ ਨਹੀਂ, ਕਿ ਜਿਹੜਾ ਇੱਕ ਪੁਰਾਣਾ ਕੰਮ ਤੋਂ ਛੇੜਿਆ ਜਦੋਂ ਸਿਰੇ ਚੜ੍ਹਦਾ ਤਾਂ ਉਹਦੀ ਖੁਸ਼ੀ ਹੁੰਦੀ ਆ। ਬਹੁਤ ਬਹੁਤ ਤੁਹਾਡਾ ਵੀ, DPC ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ।
ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਕਲੋਤਰਾ ਜੀ ਵੀ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ ਵੀ ਉਹ ਇਸ ਦੇ ਉੱਤੇ ਕੀ ਕਹਿਣਾ ਚਾਹਣਗੇ। ਆਓ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ?
ਮੈਂ ਮਹਿੰਦਰਪਾਲ ਕਲੋਤਰਾ, ਸਰਪ੍ਰਸਤ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਜਨਰਲ ਸਕੱਤਰ ਮਹਾਸ਼ਾ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ। ਅੱਜ ਦੇ ਮੌਕੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਮੈਡਮ ਬਿੰਦੀਆ ਜੀ ਦੀ ਕਾਲ ਤੇ ਸਾਡੇ ਪੂਰੇ ਪੰਜਾਬ ਦੇ ਇੱਥੇ ਜਿਹੜੀਆਂ ਸੰਸਥਾਵਾਂ ਨੇ ਸਾਰੀਆਂ ਸ੍ਰੀ ਗੁਰੂ ਨਾਭਾ ਦਾਸ ਸੰਮਤੀ ਦੀਆਂ ਜਿਹੜੀਆਂ ਸਾਰੀਆਂ ਸੰਸਥਾਵਾਂ ਇੱਥੇ ਇਕੱਠੀਆਂ ਹੋਈਆਂ ਨੇ ਤੇ ਜਿਹੜਾ ਆਪਣੇ ਡਾਕਟਰ ਪੁਰਸ਼ੋਤਮ ਭਜੂਰਾ ਜੀ ਦੀ ਮਿਹਨਤ ਦੀ ਬਦੌਲਤ ਜਿਹੜੀ ਜੰਮੂ ਤੋਂ ਗੱਡੀ ਚੱਲਦੀ ਸੀ, ਅਜਮੇਰ ਤੋਂ ਜਿਹੜੀ ਜੰਮੂ ਤਵੀ ਅਜਮੇਰ ਚੱਲਦੀ ਸੀਗੀ, ਉਹਦਾ ਨਾਮ ਬਦਲ ਕੇ ਗਲਤਾ ਧਾਮ ਪੂਜਾ ਸੁਪਰਫਾਸਟ ਐਕਸਪ੍ਰੈਸ ਰੱਖ ਦਿੱਤਾ ਗਿਆ। ਇਹ ਸਾਡੇ ਮਹਾਸ਼ਾ ਕਮਿਊਨਿਟੀ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ। ਇਹਦੇ ਨਾਲ ਪੂਰੇ ਸਮਾਜ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਾਡੇ ਜਿਹੜਾ ਮਹਾਸ਼ਾ ਕਮਿਊਨਿਟੀ ਦਾ ਜਿਹੜਾ ਨਾਂ ਉਹ ਉੱਚਾ ਹੋਇਆ। ਇਹਦੇ ਨਾਲ ਸਾਡੇ ਸਮਾਜ ਦਾ ਬਹੁਤ ਜਿਹੜਾ ਵਾ ਉਹ ਨਾਮ ਸਨਮਾਨ ਵਧਿਆ ਵਾ। ਤੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਪੂਰੇ ਸਮਾਜ ਦਾ, ਪੂਰੀਆਂ ਆਪਣੀਆਂ ਜਿਹੜੀਆਂ ਸੰਸਥਾਵਾਂ ਆਈਆਂ ਨੇ, ਜਿੱਦਾਂ ਮਹਾਸ਼ਾ ਯੁੱਧਵੀਰ ਸਿੰਘ ਜੀ ਆਏ ਆ, ਲਲਿਤ ਘੋਲਾ ਜੀ ਆਏ ਨੇ, ਲੇਖਰਾਜ ਜੀ ਮੇਵਾ ਦੇ ਪ੍ਰਧਾਨ ਆਏ ਨੇ, ਹੋਰ ਬਲਵਿੰਦਰ ਜੀ ਆਏ ਨੇ, ਇਹਨਾਂ ਸਾਰੀ ਜਿਹੜੀ ਸੰਗਤਾਂ ਆਈਆਂ ਜਿਹੜੀਆਂ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਆਪਣੀ ਭੈਣ ਬਿੰਦੀਆ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਇੱਕ ਕਾਲ ਤੇ ਇਹ ਸਾਰੇ ਇੱਥੇ ਜਿਹੜੇ ਸਾਡੇ ਸਾਥੀ ਇਕੱਠੇ ਹੋਏ ਨੇ। ਸੋ ਮੈਂ ਇੱਕ ਵਾਰੀ ਫੇਰ ਆਪਣੇ ਪੂਰੇ ਸਮਾਜ ਨੂੰ ਜਿਹੜੀ ਇਹ ਗੱਡੀ ਜਿਹਦਾ ਨਾਂ Galta Dham Puja super fast express ਰੱਖਿਆ ਗਿਆ ਹੈ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਤੇ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ, ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਥੋੜਾ ਦੂਰ ਤੋਂ ਜਿਹੜਾ ਆ ਪੂਰਾ ਜਿਹੜਾ ਦਿਖਾਇਆ ਜਾਵੇ ਕਿ ਪੂਰੇ ਜਿਹੜੇ ਸਾਡੇ ਇਸ ਟਾਈਮ ਮਹਾਸ਼ਾ ਕਮਿਊਨਿਟੀ ਦੇ ਜਿੰਨੇ ਵੀ ਜੀ ਨੇ, ਉਹ ਇਕੱਠੇ ਹੋ ਕੇ ਇੱਥੇ ਅੱਜ ਇਸ ਖੁਸ਼ੀ ਨੂੰ ਜਿਹੜਾ ਆ ਉਹ ਮਨਾਉਂਦੇ ਪਏ ਆ। ਤੁਸੀਂ ਦੇਖਦੇ ਪਏ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।